ਮੇਰੇ ਮਗਰ ਤੁਸੀਂ ਤੂਤ ਦੇਖ ਰਹੇ ਹੋ ਨਾ, ਇਹਦੇ ਤੂਤੀਆਂ ਬਾਹਲੀਆਂ ਵੱਡੀਆਂ ਲੱਗ ਰਹੀਆਂ ਨੇ। ਤੇ ਤੂਤ ਆਪਣਾ ਛੋਟਾ ਜਿਹਾ, ਸਿਰਫ ਸਾਲ ਕੁ ਦਾ ਇਹ ਤੂਤ ਹੈਗਾ। ਤੇ ਇਹ ਤੇ ਮੈਂ ਤੂਤੀਆਂ ਦਿਖਾਉਣੀਆਂ ਤੁਹਾਨੂੰ ਕਿੰਨੀਆਂ ਲੱਗ ਰਹੀਆਂ ਨੇ। ਪਹਿਲਾਂ ਤਾਂ ਸੋਚਿਆ ਸੀ ਵੀ ਇਹਨਾਂ ਨੂੰ ਪੱਟ ਦਿੰਨੇ ਆ, ਪਰ ਫਿਰ ਇਹ ਚੱਲ ਲੱਗਿਆ ਰਿਹਾ। ਤੇ ਹੁਣ ਜਦੋਂ ਇਹਦੀਆਂ ਤੂਤੀਆਂ ਦੇਖਦੇ ਆ ਨਾ, ਤੇ ਹੁਣ ਐ ਲੱਗਦਾ ਵੀ ਜੇ ਪੱਟ ਦਿੰਦੇ ਫੇਰ ਤੂਤੀਆਂ ਕਿੱਥੋਂ ਖਾਂਦੇ ਹਨਾ। ਤੇ ਹੁਣ ਮੈਂ ਤੁਹਾਨੂੰ ਤੂਤੀਆਂ ਦਿਖਾਉਣੀਆਂ ਕਿੰਨੀਆਂ ਲੱਗੀਆਂ। ਮੈਂ ਤਾਂ ਤੂਤ ਦਿਖਾਉਣੇ ਆ, ਛੋਟਾ ਜਿਹਾ ਤੂਤ ਹੈ ਇਹ ਆਪਣਾ। ਤੇ ਤੂਤੀਆਂ ਦੇਖੋ ਤੁਸੀਂ ਕਿੰਨੀਆਂ ਜ਼ਿਆਦੇ ਵਧੀਆ ਰਸੀਲੀਆਂ। ਆ ਦੇਖੋ ਕਿੰਨੀਆਂ ਜ਼ਿਆਦੇ ਰਸੀਲੀਆਂ ਨੇ, ਬਹੁਤ ਵਧੀਆ ਦੇਸੀ ਤੂਤੀ ਆ। ਕੋਈ ਇਹ ਤੇ ਆਪਾਂ ਨੇ ਰੇ ਸਪਰੇ ਕੁਛ ਵੀ ਨਹੀਂ ਕੀਤਾ, ਬਿਨਾਂ ਰੇ ਸਪਰੇ ਤੋਂ ਇਹ ਤੂਤੀਆਂ ਨੇ। ਤੇ ਆ ਦੇਖੋ ਸਾਰੀਆਂ ਪੱਕੀਆਂ ਪਈਆਂ ਨੇ। ਹੁਣ ਜੇ ਮਾੜੀ ਜਿਹੀ ਡਾਹਣੀ ਹਲਿਆਤੀ ਨਾ, ਸਾਰੀਆਂ ਤੂਤੀਆਂ ਇਹ ਗਿਰ ਜਾਣੀਆਂ ਦੇਖੋ। ਤੇ ਬਾਹਲੀਆਂ ਲੱਗ ਰਹੀਆਂ ਨੇ। ਜੇ ਤੁਹਾਡੇ ਵੀ ਕੋਈ ਤੂਤ ਆ ਤਾਂ ਬਿਲਕੁਲ ਵੀ ਉਹਨੂੰ ਤੋੜਨ ਦੀ ਗਲਤੀ ਨਾ ਕਰਿਓ, ਕਿਉਂਕਿ ਦੇਖੋ ਤੂਤੀਆਂ ਦੇਖੋ ਤੁਸੀਂ ਕਿੰਨੀਆਂ ਲੱਗ ਰਹੀਆਂ। ਦੇਸੀ ਤੂਤੀ ਆ, ਕੋਈ ਇਹਦਾ ਆਪਾਂ ਨੂੰ ਐ ਨਹੀਂ ਹੈਗਾ ਵੀ ਆਪਾਂ ਕੋਈ ਇਹਤੇ ਸਪਰੇਅ ਕਰੀਏ, ਬਿਨਾਂ ਰੇ ਸਪਰੇਅ ਤੋਂ ਦੇਖੋ ਇਹ ਤੂਤੀਆਂ ਨੇ। ਆ ਦੇਖੋ ਇਹ ਹੁਣ ਭਰੀਆਂ ਪਈਆਂ, ਆਹ ਟਾਹਣੀ ਜੀ ਪੂਰੀ, ਯਾਨੀ ਕਿ ਸਾਰੀਆਂ ਹੀ ਭਰੀਆਂ ਪਈਆਂ। ਚਿੱਟੀਆਂ ਤੂਤੀਆਂ ਨੇ ਇਹ, ਊਂ ਤਾਂ ਲਾਲ ਹੁੰਦੀਆਂ ਨੇ, ਇਹ ਚਿੱਟੀਆਂ ਤੂਤੀਆਂ ਨੇ ਤੇ ਰਸੀਲੀਆਂ ਬਾਹਲੀਆਂ, ਖੰਡ ਨਾਲੋਂ ਵੀ ਜ਼ਿਆਦਾ ਇਹ ਤੇਜ਼ ਮਿੱਠੀਆਂ ਨੇ। ਤੇ ਇਹ ਆਪਣਾ ਛੋਟਾ ਜਿਹਾ ਬੂਟਾ ਹੈਗਾ। ਗੇੜਾ ਮਾਰਨ ਆਈ ਆਂ ਸਪੈਸ਼ਲ, ਇਹ ਮੈਂ ਤੂਤੀਆਂ ਵਾਸਤੇ ਹੀ ਆਈ ਆਂ ਤੇ ਹੋਰ ਤਾਂ ਕੋਈ ਕੰਮ ਨਹੀਂ ਸੀ ਇੱਥੇ। ਮੈਂ ਕਿਹਾ ਨਾਲੇ ਆਪਾਂ ਤੂਤੀਆਂ ਲੈ ਕੇ ਆਉਣੇ ਆ ਤੇ ਦੇਖ ਕੇ ਆਉਣੇ ਆ ਵੀ ਕਿੰਨੀਆਂ ਕੁ ਪੱਕ ਰਹੀਆਂ ਨੇ। ਇਹ ਕੱਲ੍ਹ ਨਹੀਂ ਇੱਥੇ ਗੇੜਾ ਵੱਜਿਆ, ਇੱਕ ਦਿਨ ਹੀ ਲੰਘਿਆ ਵਿੱਚ ਦੀ, ਤੇ ਇੱਕ ਦਿਨ ਵਿੱਚ ਹੀ ਦੇਖੋ ਸਾਰੀਆਂ ਤੂਤੀਆਂ ਜਿਹੜੀਆਂ ਆਪਣੀਆਂ ਇਹ ਪੱਕ ਗਈਆਂ। ਠੀਕ ਆ ਜੀ, ਤੇ ਹੁਣ ਆਪਾਂ ਇਹਨਾਂ ਨੂੰ ਤੋੜਦੇ ਆ ਸਾਰੀਆਂ ਨੂੰ। ਤੂਤੀਆਂ ਆਪਾਂ ਨੇ ਖਾ ਲਈਆਂ ਤੇ ਹੁਣ ਇੱਧਰ ਆ ਬੇਰੀ ਆ, ਆਹ ਖੜੀ ਬੇਰੀ, ਤੇ ਇਹਨੂੰ ਆਪਾਂ ਨੇ ਛਾਂਗਣਾ ਗਾ, ਕਿਉਂਕਿ ਜੇ ਹੁਣ ਨਾ ਛਾਂਗੀ ਤਾਂ ਇਹ ਵਧੀ ਬਾਹਲੀ ਜਾਂਦੀ ਆ ਗਾਹਾਂ ਨੂੰ ਤੇ ਫਿਰ ਇਹ ਤੇ ਫਲ ਘੱਟ ਲੱਗੂਗਾ, ਤਾਂ ਕਰਕੇ ਇਹਨੂੰ ਆਪਾਂ ਨੇ ਛਾਂਗਣਾ। ਦੇਖੋ ਅਸੀਂ ਵਿੱਚ ਇਹਦੇ ਹੋ ਰਿਹਾ ਭਮੋਲਾਂ ਦਾ ਬੂਟਾ, ਤੇ ਇਹ ਬੂਟੇ ਨੂੰ ਚਲੋ ਆਪਾਂ ਪੱਟਦੇ ਨਹੀਂ ਭਮੋਲਾਂ ਦੇ ਨੂੰ, ਕਿਉਂਕਿ ਇਹ ਤੇ ਭਮੋਲ ਲੱਗਣਗੇ। ਠੀਕ ਆ ਜੀ, ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਕੀ ਕੀ ਆਪਾਂ ਬਾਗਾਂ 'ਚ ਇੱਥੇ ਕੰਮ ਕਰ ਰਹੇ ਹਾਂ ਸਾਰਾ ਆਪਾਂ ਤੁਹਾਨੂੰ ਦਿਖਾਈ ਜਾਵਾਂਗੇ। ਠੀਕ ਆ ਜੀ, ਹੁਣ ਆਪਾਂ ਇਹਨੂੰ ਛਾਂਗਦੇ ਹਾਂ ਬੇਰੀ ਨੂੰ ਤੇ ਫੋਨ ਨੂੰ ਆਪਾਂ ਪਰਾਂ ਧਰ ਦਿੰਨੇ ਆ। ਟਾਕਾ ਭਮੋਲਾਂ ਦਾ ਇੱਥੋਂ ਬੇਰੀ ਵੱਢਤੀ, ਹੁਣ ਆਪਣਾ ਇਹਦੇ ਉੱਪਰ ਕੱਚਾ ਗੋਬਰ ਲਾ ਦਾਂਗੇ ਗਿੱਲਾ, ਤੇ ਉਹਦੇ ਨਾਲ ਫਿਰ ਇਹ ਫੁੱਟਣ ਲੱਗ ਜੂ। ਤੇ ਭਮੋਲ ਦੇਖੋ ਲੱਡੂਆਂ ਵਰਗੇ ਭਮੋਲ ਆ ਤੇ ਮਿੱਠੇ ਵਾਲੇ ਆ ਇਹ। ਤੇ ਇੱਧਰ ਤੁਹਾਨੂੰ ਜੜ ਚ ਦਿਖਾਉਣੇ ਆ, ਗੁੱਛੇ ਹੀ ਦਿਖਾਉਣੇ ਆ। ਆਹ ਦੇਖੋ ਮਿੱਠੇ ਮਿੱਠੇ ਭਮੋਲ ਆ ਕਿੰਨੇ ਲੱਗ ਰਹੇ ਆ। ਆਹ ਤੇ ਲੱਸੀ ਪਾਈ ਸੀ ਚਿੱਟੀ ਜੀ, ਲੱਸੀ ਜਿਹੜੀ ਆਪਾਂ ਨੇ ਛਿੜਕੀ ਸੀ ਉਹ ਲੱਗ ਰਹੀ ਆ। ਤੇ ਇਸ ਤਰੀਕੇ ਨਾਲ ਆਪਾਂ ਦੇਖੋ ਜਿਹੜੀ ਆਪਣੀ ਬਾੜੀ ਚੋਂ ਕੁਛ ਨਾ ਕੁਛ ਤਾਂ ਖਾਣ ਨੂੰ ਮਿਲਦਾ ਹੀ ਰਹਿੰਦਾ ਜੀ, ਆਪਾਂ ਮਾੜਾ ਮੋਟਾ ਕੁਛ ਇਹ ਤੇ ਬੀਜਦੇ ਆ। ਠੀਕ ਹੈ ਜੀ, ਤੋਂ ਬਾਅਦ ਆਪਾਂ ਨੇ ਜਿਹੜੀਆਂ ਬੱਲਾਂ ਲੱਗੀਆਂ ਸੀ, ਆ ਦੇਖੋ, ਦੇਖ ਰਹੇ ਹੋ ਤੁਸੀਂ ਸਾਰੀਆਂ ਛੋਟੀਆਂ ਛੋਟੀਆਂ, ਇਹਨਾਂ ਦੀਆਂ ਜੜ੍ਹਾਂ 'ਚ ਨਾ ਆਪਾਂ ਨੇ ਗੋਹਾ ਰੱਖਤਾ, ਗੋਬਰ ਵੀ ਕਹਿੰਦੇ ਨੇ ਇਹਨੂੰ, ਫੋ ਗੋਬਰ ਹੀ ਕਹਿ ਦਿੰਦੇ ਅਸਲ ਤਾਂ ਇਹਨੂੰ। ਤੇ ਹੁਣ ਇਹ ਆਪਾਂ ਨੇ ਤਾਂ ਰੱਖਿਆ, ਜੇ ਕਈ ਵਾਰ ਕੋਈ ਨਿਉਲਾ ਹੁੰਦਾਗਾ, ਉਹ ਤੁਹਾਡੀਆਂ ਜੜ੍ਹਾਂ ਨੂੰ, ਬੂਟਿਆਂ ਦੇ ਨੂੰ ਟੁੱਕ ਦਿੰਦਾਗਾ, ਤਾਂ ਇਹਦੇ ਇਹਦੇ ਨਾਲ ਉਹ ਬਚ ਜਾਂਦੀਆਂ ਨੇ, ਕੋਈ ਵੀ ਜਨੌਰ ਜੜ੍ਹਾਂ ਦੇ ਨੇੜੇ ਨਹੀਂ ਲੱਗਦਾ। ਤੇ ਤੁਸੀਂ ਆਪਦੀ ਫਸਲ ਨੂੰ ਜਿਹੜਾ ਵਧੀਆ ਰੱਖ ਸਕਦੇ ਹੋ, ਬੇਲਾਂ ਨੂੰ ਵਧੀਆ। ਦੇਖੋ, ਜਿਵੇਂ ਕਿ ਕਈ ਵਾਰ ਦੇਖੋ ਜੜ੍ਹਾਂ ਖਰਾਬ ਹੋ ਜਾਂਦੀਆਂ ਨੇ ਨਾ, ਜੇ ਆਪਾਂ ਗੋਹਾ ਰੱਖ ਦਿੰਦੇ ਹਾਂ ਗਿੱਲਾ, ਤਾਂ ਉਹਦੇ ਨਾਲ ਜੜ੍ਹਾਂ ਜਿਹੜੀਆਂ ਸੇਫ ਰਹਿੰਦੀਆਂ ਨੇ, ਕੋਈ ਵੀ ਜਨੌਰ ਇਹਦੇ ਲਵੇ ਨਹੀਂ ਲੱਗਦਾ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ।